Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਅੱਜ ਤੁਹਾਡੇ ਨਾਲ ਅਲਬਰਟਾ ਬਾਰੇ ਗੱਲਬਾਤ ਉਹ ਕਰਨ ਜਾ ਰਹੇ ਹਾਂ, ਜਦੋਂ ਇਸ ਸੂਬੇ ਦੇ ਵਿੱਚ ਜਿਹੜੀ ਪਾਪੂਲੇਸ਼ਨ ਸੀਗੀ, ਬਹੁਤ ਥੋੜ੍ਹੀ ਹੋਇਆ ਕਰਦੀ ਸੀਗੀ, ਔਰ ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀ, ਮੀਡੀਏ ਦੇ ਵਿੱਚ ਕਿਸ ਤਰ੍ਹਾਂ ਦੀ ਗੱਲਬਾਤ ਸੀ, ਉਹ ਗੱਲਬਾਤ ਅੱਜ ਤੁਹਾਡੇ ਨਾਲ ਕਰਾਂਗੇ। ਨਾਲ ਹੋਰ ਵੀ ਜੋ ਕੁਝ ਤਬਦੀਲੀਆਂ ਆਈਆਂ ਨੇ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਤੇ ਉਹਦੇ ਲਈ ਗੱਲਬਾਤ ਕਰਨ ਲਈ ਅੱਜ ਮੇਰੇ ਨਾਲ ਮੇਰੇ ਸਹਿਯੋਗੀ ਨੇ ਅਮਰਜੀਤ ਸਿੰਘ ਤੂਰ ਔਰ ਭਾਈ ਸਾਹਿਬ ਮੁਜਾਹਿਦ ਚੱਕ ਹੋਰੀਂ। ਅਸੀਂ ਪਿਛਲੇ ਕਈ ਦਹਾਕਿਆਂ ਤੋਂ ਇਕੱਠੇ ਹੀ ਰੇਡੀਓ ਪ੍ਰੋਗਰਾਮ ਇੱਥੇ ਸ਼ਹਿਰ ਦੇ ਵਿੱਚ ਸੁਣਾ ਰਹੇ ਹਾਂ ਲੋਕਾਂ ਨੂੰ, ਰੇਡੀਓ ਰਾਹੀਂ ਉਹਨਾਂ ਦੇ ਸਨਮੁਖ ਹੁੰਦੇ ਰਹੇ ਹਾਂ ਤੇ ਹਜੇ ਵੀ ਹੋ ਰਹੇ ਹਾਂ। ਤੇ ਅੱਜ ਗੱਲਬਾਤ ਇਸੇ ਹੀ ਟੌਪਿਕ ਤੇ ਕਰਾਂਗੇ ਵੀ ਜਦੋਂ ਇੱਥੇ ਆਏ ਸੀ, ਮਾਹੌਲ ਉਦੋਂ ਕਿਸ ਤਰ੍ਹਾਂ ਦਾ ਸੀ ਤੇ ਅੱਜ ਜਿਹੜਾ ਮਾਹੌਲ ਆ, ਉਹ ਕਿੱਧਰ ਨੂੰ ਜਾ ਰਿਹਾ ਹੈਗਾ। ਸੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਕ ਸਾਹਿਬ, ਅਸਲਾਮ ਅਲੈਕਮ।
वालेकुम सलाम। अल्बर्टा वीकली देखने और सुनने वालों की खिदमत में मुजाहिद अख्तर चक का मोहब्बत और खुलूस भरा आदाब, ਪਿਆਰ ਭਰੀ ਸਤਿ ਸ੍ਰੀ ਅਕਾਲ, ਨਿੱਘੀ ਨਿੱਘੀ ਨਮਸਤੇ ਤੁਹਾਨੂੰ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਚੱਕ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਤੁਹਾਡੀਆਂ ਇਹੀ ਮਨਮੋਹਕ ਗੱਲਾਂ ਸਾਨੂੰ ਖਿੱਚ ਲੈਂਦੀਆਂ ਜਿਹੜੀਆਂ।
ਮੈਂ ਕਿਹਾ ਯਾਰ, ਚੱਕ ਸਾਹਿਬ ਰੇਡੀਓ ਪ੍ਰੋਗਰਾਮ ਦੇਣ ਲੱਗ ਪਏ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਨਹੀਂ, ਰੇਡੀਓ ਪ੍ਰੋਗਰਾਮ ਨਹੀਂ, ਮੇਰਾ ਸੁਭਾਅ ਹੀ ਐਸਾ।
ਹਾਂ, ਇਹ ਸਾਨੂੰ ਪਤਾ ਹੈ। ਹਾਂ, ਇਹ ਅਸੀਂ ਕਈ ਦਹਾਕਿਆਂ ਤੋਂ ਚੱਕ ਸਾਹਿਬ ਤੁਹਾਨੂੰ ਜਾਣਿਆ, ਤੁਹਾਡੇ ਪਿਆਰ ਨੂੰ, ਤੁਹਾਡੀ ਮੁਹੱਬਤ ਜਿਹੜੀ ਆ, ਉਹਨੂੰ ਸਾਰੇ ਜਾਣਦੇ ਨੇ, ਆਪਣੇ ਐਡਮਿੰਟਨ ਵਾਸੀ ਜਿਹੜੇ ਨੇ। ਬੜੀ ਦੇਰ ਤੋਂ ਤੁਸੀਂ ਕਮਿਊਨਿਟੀ ਦੀ ਇੱਥੇ ਸੇਵਾ ਕਰ ਰਹੇ ਆ। ਈਵਨ ਜਦੋਂ ਅਸੀਂ ਪਹੁੰਚੇ ਆ, ਸਾਤੋਂ ਵੀ ਪਹਿਲਾਂ ਦੇ ਲੱਗੇ ਆ।
ਬਿਲਕੁਲ।
ਬੜੀ ਮਿਹਰਬਾਨੀ ਤੁਹਾਡੀ। ਅਸੀਂ ਇੱਕ ਵਾਰ ਫੇਰ ਕਹਿੰਦੇ ਹਾਂ, हमारी मोहब्बत का उनको सलाम, ये चेहरे कि जिनसे महकती है शाम।
ਕਿਆ ਬਾਤ ਹੈ, ਕਿਆ ਬਾਤ ਹੈ। ਚੱਕ ਸਾਹਿਬ, ਇਹ ਦੱਸੋ, ਜਦੋਂ ਤੁਸੀਂ ਇਹ ਪ੍ਰੋਗਰਾਮ ਇੱਥੇ ਆਰੰਭਿਆ ਪਹਿਲਾਂ, ਤੁਸੀਂ ਉਰਦੂ ਦਾ ਪ੍ਰੋਗਰਾਮ ਦੇਣਾ ਸ਼ੁਰੂ ਕੀਤਾ ਸੀ ਕਿ ਗੀਤ ਗਾਣੇ ਦੇਣੇ ਸ਼ੁਰੂ ਕੀਤੇ ਸੀ?
ਨਹੀਂ ਜੀ, ਮੈਂ ਉਹਨੂੰ ਕੋਈ ਨਾਂ ਨਹੀਂ ਸੀ ਦਿੱਤਾ। ਅੱਛਾ। ਮੈਂ ਉਹਨੂੰ ਨਾਮ ਦਿੱਤਾ ਸੀ ਸੰਗੀਤ, ਹਿੰਦੀ ਸੰਗੀਤ, ਗੀਤ, ਮਾਫ਼ ਕਰਨਾ, ਮੈਂ ਨਹੀਂ, ਭੁੱਲਿਆ ਨਹੀਂ।
ਭੁੱਲ ਗਏ?
ਮੈਨੂੰ ਉਹ ਕਹਿੰਦੇ ਨੇ ਜੀ ਕਿ ਮੇਰਾ ਸ਼ਾਇਦ ਚਿਹਰਾ ਫਰੇਮ ਵਿੱਚ ਨਹੀਂ ਆ ਰਿਹਾ।
ਨਹੀਂ, ਨਹੀਂ, ਆ ਰਿਹਾ, ਬਿਲਕੁਲ ਆ ਰਿਹਾ।
<laughs> ਮੈਂ ਅਰਜ਼ ਕਰ ਰਿਹਾ ਸਾਂ ਜੀ ਕਿ ਉਸ ਵਕਤ ਮੈਂ ਇਹਨੂੰ ਦਿੱਤਾ ਸੀ ਗੀਤ ਓ ਸੰਗੀਤ। ਇਹ 1975 ਜੇ, ਸਤੰਬਰ 9।
ਅੱਛਾ ਜੀ, ਸਤੰਬਰ 9, ਇਹ ਤੁਹਾਡਾ ਸਤੰਬਰ
ਬੜੀ ਤਰੀਕ ਯਾਦ ਰੱਖੀ ਚੱਕ ਸਾਹਿਬ।
ਗਲ ایہہ وے ਕਿ ایتھے ਮੈਂ ਜਦੋਂ ਆਇਆ ਟੋਰਾਂਟੋ ਤੋਂ 1976 ਵਿੱਚ।
ਜੀ ਜੀ।
ਨਹੀਂ, 1975 ਵਿੱਚ, ਤੇ ਮੈਂ ਬੜੀ ਕੋਸ਼ਿਸ਼ ਕੀਤੀ ਕਿ ਮੈਨੂੰ ਇੱਥੇ ਕੋਈ ਰੇਡੀਓ ਦਾ ਸਪਾਟ ਮਿਲ ਜਾਏ। ਬੜਾ ਦੌੜਿਆ ਮੈਂ, ਲੇਕਿਨ ਸਾਨੂੰ ਦੇਖ ਕੇ ਉਹ ਕਹਿੰਦੇ ਸਨ ਜੀ ਕਿ ਤੁਸੀਂ ਰੇਡੀਓ ਪ੍ਰੋਗਰਾਮ ਕਰੋਗੇ? ਸਾਨੂੰ ਦੇਖ ਕੇ ਹੱਸਦੇ ਸਨ। ਸਾਨੂੰ ਕੋਈ ਪ੍ਰੋਗਰਾਮ ਇੱਥੇ ਦੇਣ ਨੂੰ ਤਿਆਰ ਨਹੀਂ ਸੀ। ਬੜੀ ਕੋਸ਼ਿਸ਼ ਕੀਤੀ, ਨਹੀਂ ਮਿਲਿਆ, ਤੇ ਮੈਂ ਵਟਾਸਕਵਿਨ ਚਲਾ ਗਿਆ ਜੀ। ਉਹ ਇੱਥੋਂ 40 ਕਿਲੋਮੀਟਰ, ਉਹ 40 ਕਿਲੋਮੀਟਰ ਦੂਰ ਹੈ। ਮੈਂ ਉੱਥੇ ਚਲਾ ਗਿਆ। ਉੱਥੇ ਮੈਨੂੰ ਸ਼ਾਮੀਂ 10 ਵਜੇ 1 ਘੰਟੇ ਦਾ ਪ੍ਰੋਗਰਾਮ ਮਿਲ ਗਿਆ। ਅੱਛਾ। ਤੇ 9 ਸਤੰਬਰ 1975 ਪਹਿਲਾ ਰੇਡੀਓ ਪ੍ਰੋਗਰਾਮ ਜਿਹੜਾ ਸੀ ਅਲਬਰਟਾ ਪੂਰੇ ਵਿੱਚ, ਹਿੰਦੀ ਪ੍ਰੋਗਰਾਮ, ਮੈਂ ਉਹਨੂੰ ਨਾਂ ਹੀ ਹਿੰਦੀ ਦਿੱਤਾ।
ਅੱਛਾ ਜੀ।
ਹਾਂ ਜੀ, ਗੀਤ ਸੰਗੀਤ। ਉਹ ਨਸ਼ਰ ਹੋਇਆ ਤੇ ਇੱਥੇ ਜਿੰਨੇ ਪੜ੍ਹੇ ਲਿਖੇ ਲੋਕ ਸਨ, ਉਹਨਾਂ ਦੇ ਮੈਨੂੰ ਰਾਤੀਂ 12 ਵਜੇ ਫੋਨ ਆਣੇ ਸ਼ੁਰੂ ਹੋ ਗਏ।
ਅੱਛਾ ਜੀ।
ਉਹਦੇ ਵਿੱਚ ਡਾਕਟਰ ਪਾਲ ਸਨ, ਡਾਕਟਰ ਹਮੀਦ ਸਨ, ਮੈਂ ਹੋਰ ਬਾਕੀਆਂ ਦਾ ਨਾਂ ਨਹੀਂ ਲੈਂਦਾ। ਬਹਰਹਾਲ, ਐਨੀਵੇ, ਇਹ ਮੈਨੂੰ ਉਸ ਵੇਲੇ ਬੜੇ ਯਾਨੀ ਐਪਰੀਸੀਏਸ਼ਨ ਦੇ ਕਾਲ ਆਏ ਕਿ ਬਈ ਤੁਸੀਂ ਬੜਾ ਅੱਛਾ ਕੰਮ ਕੀਤਾ, ਬੜੀ ਕੋਸ਼ਿਸ਼ ਕੀਤੀ, ਛੋਟੀ ਜਿਹੀ ਕਮਿਊਨਿਟੀ ਸੀ, ਫਿਰ ਤੁਸੀਂ ਮੈਨੂੰ ਮਿਲ ਗਏ। ਮੈਂ ਤੁਹਾਨੂੰ ਅਰਜ਼ ਕੀਤੀ ਕਿ ਪੰਜਾਬੀ ਦਾ ਪ੍ਰੋਗਰਾਮ ਸ਼ੁਰੂ ਕਰੋ, ਫਿਰ ਤੁਸੀਂ ਸ਼ੁਰੂ ਕੀਤਾ। ਜੀ। ਮੈਨੂੰ ਬੜਾ ਖੁਸ਼ ਹੋਇਆ ਕਿ ਬਈ ਪੰਜਾਬੀ ਦਾ, ਹੁਣ ਮੇਰੀ ਮਾਂ ਬੋਲੀ ਪੰਜਾਬੀ ਹੈ, ਲੇਕਿਨ ਅਸਲ ਬਾਤ ਇਹ ਵੇ ਕਿ ਮੈਂ ਜਿਸ ਵੇਲੇ ਬੋਲਣਾ ਪੰਜਾਬੀ ਤੇ ਮੈਨੂੰ ਝਿਜਕ ਆਂਦੀ ਹੈ ਰੇਡੀਓ ਤੇ, ਸੱਚੀ ਬਾਤ ਹੈ।
ਉਹ ਸਾਨੂੰ ਪਤਾ ਜੀ ਉਸ ਗੱਲ ਦਾ, ਜਿਹੜਾ ਉਹ ਤੁਹਾਡੇ ਮੁਲਕ 'ਚ ਲੱਗਾ ਹੈ ਨਾ ਸਿਲਸਿਲਾ ਉਰਦੂ ਵਾਲਾ, ਉਹ ਸਾਨੂੰ ਸਾਰੀ ਗੱਲ ਦਾ ਪਤਾ, ਪਿੱਛੇ ਗੱਲ ਕੀ ਹੈ, ਕਿਉਂ ਲੱਗਦਾ, ਕਿਉਂ ਅਮਰਜੀਤ?
ਬਿਲਕੁਲ, ਬਿਲਕੁਲ, ਬਿਲਕੁਲ। ਆਪਾਂ ਗੱਲ ਉੱਧਰ ਨੂੰ ਤੋਰਦੇ ਆਂ ਜੀ ਵੀ ਜਦੋਂ ਤੁਸੀਂ ਗੱਲ ਕੀਤੀ ਨਾ ਚੱਕ ਸਾਹਿਬ, ਵੀ ਭਾਜੀ ਕੁਲਮੀਤ ਜੁੜ ਗਏ ਆ ਕੇ, ਵੀ ਇਹਨਾਂ ਨੇ ਪ੍ਰੋਗਰਾਮ ਆਰੰਭ ਕਰ ਲਿਆ। ਰਾਈਟ। ਤੇ ਇਸੇ ਤਰ੍ਹਾਂ ਹੀ ਉਹ ਲੁਹਾਰ ਨੂੰ ਪਤਾ ਨਹੀਂ ਹੁੰਦਾ ਵੀ ਜਦੋਂ ਕੜੀਆਂ ਬਣਾਈ ਜਾਂਦਾ ਵੀ ਕਿਹੜੀ ਕੜੀ ਨੇ ਕਿਹਦੇ ਨਾਲ ਜਾ ਕੇ ਕਿੱਥੇ ਰਲਣਾ ਤੇ ਉਹ ਬਾਅਦ ਵਿੱਚ ਚੇਨ ਬਣ ਜਾਂਦੀ ਆ। ਇਸੇ ਤਰ੍ਹਾਂ ਹੀ ਅਗਸਤ 1984 'ਚ ਮੈਂ ਭਾਜੀ ਦੀ ਬਦੌਲਤ ਵੇਖ ਲਓ, ਇਸ ਜਿੱਦਾਂ ਕਹਿੰਦੇ ਵੀ ਟੀਮ ਦਾ ਇੱਕ ਮੈਂਬਰ ਬਣ ਗਿਆ ਛੋਟਾ ਜਿਹਾ।
ਤੇ ਬੜੇ ਉਦੋਂ ਔਖਾ ਸਮਾਂ ਸੀਗਾ ਜੀ, ਜਦੋਂ ਜੁੜੇ ਆ ਕੇ।
ਅੱਜ ਵੀ ਤੁਰੇ ਜਾਂਦੇ ਹੌਲੀ ਹੌਲੀ, ਸਹਿਜੇ ਸਹਿਜੇ, ਹਾਂ ਜੀ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ।
ਪਰ ਉਹ ਗੱਲ ਇਹ ਆ, ਮੈਂ ਜਿੱਥੋਂ ਅਸਲ 'ਚ ਗੱਲ ਜਿਹੜੀ ਕਰਨੀ ਚਾਹੁੰਦਾ ਸੀ ਵੀ ਅੱਜ ਦੇਖੋ ਆਪਣੇ ਇੱਥੇ ਬਹੁਤ ਸਾਰੇ ਰੇਡੀਓ ਸਟੇਸ਼ਨ, ਵੈਨਕੂਵਰ ਦੇ ਵਿੱਚ ਆਪਾਂ ਵੇਖਦੇ ਹਾਂ ਕਿੰਨੇ ਰੇਡੀਓ ਸਟੇਸ਼ਨ ਹੋ ਗਏ, ਟੋਰਾਂਟੋ ਦੇ ਵਿੱਚ ਕਿੰਨੇ ਹੋ ਗਏ, ਅਖਬਾਰਾਂ ਕਿੰਨੀਆਂ ਹੋ ਗਈਆਂ ਤੇ ਹੋਰ ਟੈਲੀਵਿਜ਼ਨ ਪ੍ਰੋਗਰਾਮ ਬਹੁਤ ਹੋ ਗਏ।
ਅਖਬਾਰਾਂ ਕਿੰਨੀਆਂ ਹੋ ਗਈਆਂ। ਬਿਲਕੁਲ।
ਪਰ ਮੈਂ, ਚੱਕ ਸਾਹਿਬ, ਦੇਖਦੇ ਹਾਂ ਵੀ ਉਹਨਾਂ ਦਿਨਾਂ 'ਚ ਲੋਕ ਜਿਹੜੇ ਸੀਗੇ ਕੋਈ ਰਾਜਨੀਤੀ ਦੇ ਵਿੱਚ ਨਹੀਂ ਸੀ ਗਏ ਪਹਿਲਿਆਂ 'ਚ, ਹੈ ਨਾ?
ਬਿਲਕੁਲ।
ਅੱਛਾ, ਇਹ ਜਿਹੜੇ ਰੇਡੀਓ, ਟੈਲੀਵਿਜ਼ਨ, ਅਖਬਾਰਾਂ ਆਈਆਂ, ਇਹਨਾਂ ਨੇ ਮੈਨੂੰ ਲੱਗਦਾ ਵੀ ਸਾਡੇ ਲੋਕਾਂ ਦਾ ਨਾ ਰਾਜਨੀਤੀ ਵੱਲ ਨੂੰ ਝੁਕਾਅ ਜਿਹੜਾ ਆ ਜਾਂ ਰੁਝਾਨ ਬਹੁਤ ਬਣਾ ਦਿੱਤਾ ਇਹਨਾਂ ਨੇ।
ਅੱਛਾ, ਉਹ ਜਿਉਂ-ਜਿਉਂ ਇੱਧਰ ਨੂੰ ਉਹ ਰੁਝਾਨ ਜਿਹਾ ਬਣਿਆ ਹੁਣ ਲੋਕਾਂ ਦਾ, ਤੇ ਉਹ ਇੱਦਾਂ ਲੱਗਦਾ ਵੀ ਹੁਣ ਤਾਂ ਸਾਡੇ ਲੋਕ ਹੀ ਜਿਹੜੇ ਨੇ ਇੱਧਰ ਨੂੰ ਪਾਰਟੀਸਪੇਟ ਕਰਨਾ ਮਤਲਬ ਕਰ ਰਹੇ ਆ, ਹੋਰ ਤਾਂ ਲੋਕ ਸਾਰੇ ਚੁੱਪ ਕਰਕੇ ਬਹਿ ਗਏ ਲੱਗਦੇ ਆ।
ਗੱਲ ਇਹ ਵੇ ਕੁਲਮੀਤ ਜੀ, ਹੁਣ ਤੇ ਇਹ ਹਿਸਾਬ ਹੋ ਗਿਆ ਹੈ ਕਿ ਨਾ ਕੀੜਾ ਹੋ इसमें कोई लीडरी का, मेरी थूक का इम्तिहान कीजिए।
ਵਾਹ।
ਕਿ ਹਰ ਸ਼ਖਸ ਇਹੀ ਕਹਿੰਦਾ ਕਿ ਮੈਂ ਹੀ ਲੀਡਰ ਹਾਂ।
ਨਹੀਂ, ਹੁਣ ਦੇਖ ਲਓ ਨਾ, ਜਦੋਂ ਇਲੈਕਸ਼ਨ ਦੇ ਦਿਨ ਹੁੰਦੇ ਜੀ, ਉਹਦੇ ਤੋਂ 2-3 ਮਹੀਨੇ ਪਹਿਲਾਂ ਕੰਮਕਾਰ ਸ਼ੁਰੂ ਹੋ ਜਾਂਦਾ, ਪਰ ਜਦੋਂ ਇਲੈਕਸ਼ਨ ਦੇ ਦਿਨ ਆਉਂਦੇ, ਉਹਦੇ 15-20 ਦਿਨ ਪਹਿਲਾਂ ਤੁਸੀਂ ਸੜਕਾਂ 'ਤੇ ਜਾ ਕੇ ਜਦੋਂ ਗੇੜਾ ਮਾਰਦੇ ਆ ਤਾਂ ਮੇਰਾ ਖਿਆਲ ਵੀ ਹਜ਼ਾਰਾਂ ਦੀ ਤਾਦਾਦ 'ਤੇ ਤੁਸੀਂ ਸਾਈਨ ਲੱਗੇ ਦੇਖਦੇ ਆ, ਜਿਹੜੀ ਮਰਜ਼ੀ ਆਪਣੇ ਐਡਮਿੰਟਨ ਦੀ ਸੜਕ 'ਤੇ ਤੁਸੀਂ ਦੇਖ ਲਓ, ਅਤੇ ਉਹਦੇ ਵਿੱਚ ਹਰ ਦੂਜੇ ਸਾਈਨ ਦੇ ਉੱਤੇ ਡਿਫਰੈਂਟ ਨਾਂ ਹੁੰਦਾ।
ਜੀ ਬਿਲਕੁਲ।
ਇੰਨੇ ਕੁ ਬੰਦੇ ਖੜ੍ਹੇ ਹੋ ਜਾਂਦੇ ਆ ਕਿ ਜਿਹੜੇ ਕਾਬਲ ਬੰਦੇ ਹੁੰਦੇ ਆ, ਉਹ ਉਹਨਾਂ ਉੱਤੇ ਵੀ ਜਿੱਦਾਂ ਕਹਿੰਦੇ ਵੀ ਘੱਟਾ ਮਿੱਟੀ ਪੈ ਜਾਂਦਾ, ਵੀ ਉਹ ਜਿਨ੍ਹਾਂ ਨੂੰ ਜਿਤਾਉਣਾ ਚਾਹੀਦਾ ਉਹ ਵਿਚਾਰੇ ਹਾਰ ਜਾਂਦੇ ਆ, ਜਿਨ੍ਹਾਂ ਨੂੰ ਕੋਈ ਪੁੱਛਦਾ ਕਿਛਦਾ ਨਹੀਂ, ਉਹ ਜਿੱਤ ਜਾਂਦੇ ਆ ਜੀ।
ਤੁਹਾਨੂੰ ਪਤਾ ਇੱਕ ਨਾ ਆਪਣੇ ਉੱਥੇ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਬਹੁਤ ਗੱਲ ਚੱਲਦੀ ਆ, ਉਹ ਹੁੰਦੀ ਆ ਵੀ ਦੇਖੋ ਜੀ ਇੱਥੇ ਉਹ ਇੰਗਲੈਂਡੋਂ ਆ ਗਏ, ਥੋੜ੍ਹੇ ਜਿਹਾ ਗੋਰੇ ਆ ਕੇ ਹਿੰਦੁਸਤਾਨ 'ਚ ਰਾਜ ਕਰ ਗਏ।
ਹਾਂ।
ਉਹ ਫਿਰ ਕਹਿਣਗੇ ਵੀ ਯਾਰ ਇਹ ਆਪਸ ਵਿੱਚ ਸਾਨੂੰ ਉਹਨਾਂ ਨੇ ਵੰਡ ਦਿੱਤਾ, ਡਿਵਾਈਡ ਐਂਡ ਰੂਲ.
ਹੂੰ।
ਜੀ ਬਿਲਕੁਲ ਬਿਲਕੁਲ।
Divide and rule ਦੀ ਗੱਲ ਹਰੇਕ ਹੀ ਕਹੀ ਜਾਂਦਾ, ਪਰ ਉਹ ਆਪ ਨਹੀਂ ਸਮਝਦੇ ਵੀ ਜਦੋਂ ਅਸੀਂ ਇੱਕ ਜਗ੍ਹਾ 'ਚ 8-10 ਜਣੇ ਖੜ੍ਹੇ ਹੋ ਜਾਂਦੇ ਹਾਂ, ਉਹ ਕੀ ਹੋ ਰਿਹਾ, ਉਹ ਆਪਣੇ ਆਪ ਹੀ ਤੁਸੀਂ ਡਿਵਾਈਡ ਹੋਈ ਤੁਰੇ ਜਾ ਰਹੇ ਆ।
ਬਿਲਕੁਲ। ਆਹ ਬਿਲਕੁਲ ਬਿਲਕੁਲ। ਕਾਬਲ ਬੰਦੇ ਨੂੰ ਅੱਗੇ ਆਉਣਾ ਚਾਹੀਦਾ ਜੀ। ਜਿਹੜਾ ਜਣਾ ਖਣਾ ਉੱਠ ਕੇ ਕਹਿੰਦਾ ਲਓ ਜੀ ਮੈਂ ਜਾ ਕੇ ਉੱਥੇ ਆਹ ਕਰੂੰਗਾ, ਮੁੜ ਕੇ ਬੈਕ ਬੈਂਚਰ ਹੀ ਹੁੰਦੇ ਤਾੜੀ ਮਾਰਨ ਵਾਲੇ, ਹੋਰ ਤਾਂ ਕੁਛ ਨਹੀਂ, ਨਾ ਉਹਨਾਂ ਨੇ ਕੁਛ ਕਰਨਾ ਆਪਣੀ 4 ਸਾਲਾਂ ਦੀ ਤਨਖਾਹ।
ਨਹੀਂ, ਉਹ ਤਾਂ ਜੇ ਕੋਈ ਚੁਣ ਹੋ ਜਾਂਦਾ ਨਾ ਤਦ ਹੀ ਹੁੰਦਾ, ਪਰ ਜੇ ਉਹ ਚੁਣ ਹੀ ਨਹੀਂ ਹੁੰਦੇ, ਜਿਵੇਂ ਹੁਣ ਆਪਣੇ ਸ਼ਹਿਰ ਦੇ ਵਿੱਚ ਆਪਾਂ ਦੇਖਿਆ ਪਿੱਛੇ ਜਿਹੇ ਮਿਊਨਿਸਪਲ ਇਲੈਕਸ਼ਨਸ ਹੋਈਆਂ, ਉਹਦੇ 'ਚ
ਤਾਂ ਹੀ। ਹਾਂਜੀ। ਹਾਂ, ਦੇਖ ਲਓ ਕੀ ਬਣਿਆ
ਕੋਈ ਬੰਦਾ ਵੀ ਨਹੀਂ ਰਿਹਾ,
ਐਤਕੀ, ਬਹੁਤ ਜਾਣੀ ਕਿ ਹਾਂ, ਕੋਈ ਵੀ ਨਹੀਂ ਗਿਆ ਮੂਹਰਲੇ ਪਾਸੇ ਯਾਰ।
ਕੋਈ ਚੁਣ ਹੀ ਨਹੀਂ ਹੋਇਆ ਜੀ। ਔਰ ਉਹਦੇ 'ਤੇ ਫਿਰ ਬੰਦਾ ਦੇਖਦਾ ਯਾਰ ਵੀ ਇੰਨਾ ਪੈਸਾ ਧੇਲਾ ਵੀ ਲੱਗਾ, ਇੰਨੀ ਐਫਰਟ ਵੀ ਲੱਗੀ, ਔਰ ਕੋਈ ਵੀ ਵਿਅਕਤੀ ਜਿਹੜਾ ਉਹ ਚੁਣ ਕੇ ਅੱਗੇ ਨਹੀਂ ਆਇਆ। ਔਰ ਉਹਦਾ ਕਾਰਨ ਇਹੀ ਆ ਜਿਹੜੀ ਉਹ ਵੰਡ ਵਾਲੀ ਗੱਲ ਆ ਵੀ ਆਪਣੀਆਂ ਸਾਰੀਆਂ ਵੋਟਾਂ ਜਿਹੜੀਆਂ ਆਪਸ ਵਿੱਚ ਵੰਡ ਲਓ
ਆਪਸ ਵਿੱਚ ਬਣੀ।
ਆਹ ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਵੀ ਜੇ ਖੜ੍ਹਨਾ ਤਾਂ ਸਲਾਹ ਦੇ ਨਾਲ ਸਾਰੀ ਕਮਿਊਨਿਟੀ ਰਲ ਕੇ ਇਕੱਠੀ ਹੋਵੇ, ਉਹਦੇ ਵਿੱਚੋਂ ਗਿਣੇ ਚੁਣੇ ਜਿਹੜੇ ਵਧੀਆ ਕੰਮਕਾਰ ਕਰਨ ਵਾਲੇ ਬੰਦੇ ਉਹੀ ਹੀ ਅੱਗੇ ਆਉਣ ਤਾਂ ਬਹੁਤ ਵਧੀਆ ਗੱਲ ਹੈ ਜੀ।
ਤੇ ਬਸ ਠੀਕ ਆ ਜੀ ਜਿਹੜਾ। ਅੱਛਾ, ਇਹ ਵੀ ਗੱਲ ਦੇਖੋ ਹੁਣ ਜਿਹੜੀ ਆ ਕਈ ਵਾਰੀ ਤੁਹਾਨੂੰ ਸੋਚਣਾ ਪੈਂਦਾ ਵੀ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ, ਉਹ ਹਰੇਕ ਬੰਦਾ ਕਹਿੰਦਾ ਦੇਖੋ ਜੀ ਇਹ ਡੈਮੋਕ੍ਰੈਟਿਕ ਹੱਕ ਤਾਂ ਸਾਰਿਆਂ ਦਾ ਹੈਗਾ, ਇਹ ਆਪਾਂ ਵੀ ਐਡਮਿਟ ਕਰਦੇ ਵੀ ਹਰੇਕ ਬੰਦੇ ਦਾ ਹੱਕ ਹੈਗਾ, ਪਰ ਉਹਨੂੰ ਆਪਣੇ ਆਪ ਵੀ ਤਾਂ ਅੰਦਰ ਝਾਤੀ ਮਾਰਨੀ ਚਾਹੀਦੀ ਨਾ, ਇਵੈਲੂਏਟ ਕਰਨਾ ਚਾਹੀਦਾ ਵੀ ਹਾਂ ਬਈ ਮੈਂ ਕੀ ਕਾਬਲ ਹੈਗਾ ਇਸ ਗੱਲਬਾਤ ਦੇ।
ਹੂੰ। ਬਿਲਕੁਲ।
ਜੇ ਨਹੀਂ ਹੈ ਤਾਂ ਭਾਈ ਠੀਕ ਆ, ਲੈਟ ਸਮਬਡੀ ਐਲਸ, Do the job.
ਆਹ ਬਿਲਕੁਲ।
ਤਾਂ ਕਿ ਕੋਈ ਬੰਦਾ ਉੱਥੇ ਜਾਵੇ, ਜਾ ਕੇ ਗੱਲਬਾਤ ਕਰੇ, ਤੁਹਾਨੂੰ ਪਤਾ ਲੱਗੇ ਵੀ ਹਾਂ ਵੀ ਆਪਣੀ ਕਮਿਊਨਿਟੀ 'ਚੋਂ ਬੰਦੇ ਹੈ ਨੇ। ਮੈਨੂੰ ਨਾ ਯਾਦ ਆਉਂਦੇ ਜੀ, ਤੁਹਾਨੂੰ ਸ਼ਾਇਦ ਪਤਾ ਹੋਣਾ, ਉਹ ਜਦੋਂ ਵੈਨਕੂਵਰ ਦੇ ਵਿੱਚ ਪਹਿਲਿਆਂ ਦੇ ਵਿੱਚ ਮੇਰੇ ਖਿਆਲ ਲੇਟ 70 ਜਾਂ ਅਰਲੀ 80s ਦੇ ਵਿੱਚ ਜਿਹੜੇ ਜੀ ਆਪਣੇ ਮੋਹ ਸਹੋਤਾ ਹੋਰੀ ਹੁੰਦੇ ਸੀਗੇ, ਇੱਕ MLA ਬਣੇ ਸੀਗੇ ਔਰ ਮਿਨਿਸਟਰ ਵੀ ਸੀਗੇ ਉੱਥੋਂ BC ਤੋਂ। ਹੁਣ ਉਹਨਾਂ ਨੂੰ ਤੁਸੀਂ ਅਸੈਂਬਲੀ 'ਚ ਬੋਲਦਿਆਂ ਸੁਣਿਆ, ਮੀਡੀਏ ਦੇ ਮੂਹਰੇ ਬੋਲਦਿਆਂ ਸੁਣਿਆ, ਤੇ ਬੰਦੇ ਦਾ ਮਨ ਖੁਸ਼ ਹੁੰਦਾ ਵੀ ਹਾਂ ਬਈ ਬੰਦੇ ਪੜ੍ਹੇ ਲਿਖੇ ਜਿਹੜੇ ਆ ਉਹ ਠੀਕ ਦੇਖੋ ਉੱਥੇ ਕੰਮ ਕਾਰ ਕਰ ਰਹੇ। ਇਸੇ ਤਰ੍ਹਾਂ ਹੀ ਹਰਬ ਧਾਲੀਵਾਲ ਹੁਣੀ ਹੁੰਦੇ ਸੀਗੇ।
ਬਿਲਕੁਲ।
ਆਪਾਂ ਨੂੰ ਨਹੀਂ ਪਤਾ ਵੀ ਉੱਥੇ ਕਿੰਨੇ ਉਹਨਾਂ ਦੇ ਲੋਕ ਚਹੇਤੇ ਹੈ ਜਾਂ ਉਹਨਾਂ ਨੂੰ ਕ੍ਰਿਟਿਕ ਹੈਗੇ ਉਹਨਾਂ ਦੇ, ਪਰ ਜਦੋਂ ਉਹ ਵੀ ਫੈਡਰਲ ਗੌਰਮੈਂਟ ਦੇ ਵਿੱਚ ਗਏ ਆ ਆਟਵਾ 'ਚ, ਤੇ ਉਹਨਾਂ ਦਾ ਕੰਮਕਾਰ, ਉਹਨਾਂ ਦੀ ਗੱਲਬਾਤ ਲੋਕਾਂ ਦੇ ਨਾਲ, ਉਹ ਦੇਖ ਕੇ ਤੁਹਾਨੂੰ ਮਾਣ ਹੁੰਦਾ ਸੀ ਕਿ ਹਾਂ ਬਈ ਇੱਦਾਂ ਦੇ ਜਿਹੜੇ ਸੱਜਣ ਆ ਉਹ ਮੂਹਰੇ ਆਉਣੇ ਚਾਹੀਦੇ ਆ ਤਾਂ ਕਿ ਕਮਿਊਨਿਟੀ ਦਾ ਨਾਂ ਜਿਹੜਾ ਉਹ ਵਧੀਆ ਬਣ ਸਕੇ।
ਈਵਨ ਤੁਹਾਡੇ ਫਰੈਂਡ ਕੈਲਗਰੀ ਵਾਲੇ।
ਹਾਂ ਜੀ, ਆਪਣੇ ਉਹ ਹੈਰੀ ਸੋਹਲ ਹੋਣੀ।
ਹੈਰੀ ਸੋਹਲ ਹੋਣੀ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਐਟਲੀਸਟ ਜੇ ਮੈਂ ਉੱਥੇ ਜਾਊਂਗਾ, ਪਤਾ ਤਾਂ ਉਹਨਾਂ ਨੂੰ ਲੱਗੂ ਨਾ ਵੀ ਇਹ ਵੀ ਬੰਦਾ ਆ ਗਿਆ।
ਇਹ ਬੰਦੇ ਆਏ ਆ, ਪੜ੍ਹਿਆ ਲਿਖਿਆ ਸੀ ਜੀ, ਉਹ ਵੀ PhD ਸੀ ਉਹਨਾਂ ਦੀ ਕੀਤੀ ਹੋਈ।
ਬਿਲਕੁਲ।
ਸੋ ਇਹ ਗੱਲ ਆ ਵੀ ਜਦੋਂ ਤੁਹਾਡੇ ਵਿਅਕਤੀ ਜਿਹੜੇ ਨੇ ਉਹ ਪੜ੍ਹੇ ਲਿਖੇ ਬੰਦੇ ਅੱਗੇ ਆਉਂਦੇ ਤੇ ਤੁਹਾਨੂੰ ਮਾਣ ਮਹਿਸੂਸ ਹੁੰਦਾ ਔਰ ਕਮਿਊਨਿਟੀ ਵੀ ਉਸ ਗੱਲ ਦਾ ਮਾਣ ਕਰਦੀ ਆ ਵੀ ਹਾਂ ਵੀ ਸਾਨੂੰ ਰਿਪਰੈਜ਼ੈਂਟ ਕਰਨ ਵਾਲੇ ਇਸ ਤਰ੍ਹਾਂ ਦੇ ਨੇ। ਇਹ ਨਹੀਂ ਵੀ ਆਪਣੀ ਕਮਿਊਨਿਟੀ 'ਚ ਪੜ੍ਹੇ ਲਿਖੇ ਹੁਣ ਬੱਚੇ ਨਹੀਂ ਹੈ।
ਬੜੇ ਐਜੂਕੇਟਡ ਬੱਚੇ ਆ ਜੀ।
ਇੱਥੇ ਦੇ ਜੰਮਪਲ ਜਿਹੜੇ ਨੇ ਪੜ੍ਹੇ ਲਿਖੇ, ਉਹਨਾਂ ਨੂੰ ਅੱਗੇ ਆਉਣ ਦਿਓ ਹੁਣ।
ਔਰ ਉਹ ਠੋਕ ਕੇ ਗੱਲਬਾਤ ਕਰਦੇ ਆ, ਬਕਾਇਦਾ ਸਵਾਲ ਜਵਾਬ ਕਰਦੇ ਆ ਔਰ ਆਉਣਾ ਚਾਹੀਦਾ ਉਹਨਾਂ ਨੂੰ। ਖੈਰ ਚਲੋ ਜੀ, ਇਹ ਆਪਾਂ ਕਿੱਧਰ ਰਾਜਨੀਤੀ ਵਾਲੇ ਪਾਸੇ ਨੂੰ ਚਲੇ ਗਏ। ਤੇ ਗੱਲ ਇੱਦਾਂ ਆ ਚੱਕ ਸਾਹਿਬ ਵੀ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀਗੀ ਵੀ ਜਦੋਂ ਇੱਥੇ ਇੰਨਾ ਭਰਮਾਰ ਨਹੀਂ ਸੀ ਹੁੰਦੀ ਤੇ ਜੀਵਨ ਸੌਖਾ ਨਹੀਂ ਸੀ ਹੁੰਦਾ।
ਤੁਹਾਡੀ ਗੱਲ ਬਿਲਕੁਲ ਸਹੀ ਹੈ। ਉਹਦੇ ਤੇ ਮੈਨੂੰ ਇੱਕ ਸ਼ੇਅਰ ਯਾਦ ਆ ਗਿਆ ਜੀ।
ਇਰਸ਼ਾਦ।
ਸੁਣਾਓ ਜਰਾ।
ਕਹਿੰਦੇ ਨੇ, "अब मेरे अहबाब", ਅਹਿਬਾਬ ਕਹਿੰਦੇ ਨੇ ਦੋਸਤਾਂ ਨੂੰ, ਯਾਰਾਂ ਨੂੰ।
ਅੱਛਾ ਜੀ।
"मेरे अहबाब अब मेरी पहचान तलब करते हैं। मैं जब आया था यहाँ ताज़ा हवा लाया था।"
ਕਿਆ ਬਾਤ ਹੈ।
ਕਿ ਜਦੋਂ ਅਸੀਂ ਲੋਕ ਆਏ ਸਾਂ, ਅਸੀਂ ਆਪਣੇ ਦੇਖ ਕੇ ਆਪਣੀ ਕਮਿਊਨਿਟੀ ਦੀ, ਉਹਨਾਂ ਦੀ ਖਿਦਮਤ ਨੂੰ ਆਪਣੇ ਸਾਹਮਣੇ ਰੱਖ ਕੇ ਕੋਸ਼ਿਸ਼ ਕੀਤੀ ਕਿ ਉਹਨਾਂ ਵਾਸਤੇ ਰਸਤੇ ਬਣਾਈਏ ਜਿਹੜੇ ਸਾਡੇ ਪਿੱਛੇ ਆਉਣਗੇ। ਜੀ। ਅਸੀਂ ਹੁਣ ਜੋ ਕੁਝ ਕਰ ਚੁੱਕੇ ਹਾਂ, ਜਿਹਦਾ ਲੋਕ ਇਸ ਵੇਲੇ ਫਾਇਦਾ ਉਠਾ ਰਹੇ ਨੇ, ਹੁਣ ਸਾਨੂੰ ਪੁੱਛਦੇ ਨੇ, "ਤੁਸੀਂ ਕੌਣ ਹੋ?"
ਇਹ ਚੱਕ ਸਾਹਿਬ, ਮੈਨੂੰ ਨਾ ਇੱਕ ਇੱਥੇ ਆਪਣੇ ਉਹ ਪਾਤਰ ਸਾਹਿਬ ਦੀ ਇੱਕ ਗੱਲ ਕਹੀ ਆ, ਉਹ ਮੈਨੂੰ ਯਾਦ ਆ ਜਾਂਦੀ ਆ। ਉਹ ਉਹਨਾਂ ਨੇ ਇੱਕ ਲਿਖਿਆ ਸੀ ਨਾ ਵੀ ਇਹ ਵੀ ਮੇਰਾ ਸ਼ਾਇਦ ਆਪਣਾ ਭਰਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ।
ਕਬਰ ਤੇ, ਬਿਲਕੁਲ।
ਉਹ ਗੱਲ ਹੈ ਜੀ ਵੀ ਅੱਜ ਕੱਲ੍ਹ ਨਾ ਪੁੱਛਦਾ ਪੱਛਦਾ ਕੋਈ ਨਹੀਂ ਕਿਸੇ ਨੂੰ, ਇਹ ਤੁਹਾਨੂੰ ਦੱਸ ਦਈਏ। ਇਹ ਐਵੇਂ ਭੁਲੇਖੇ ਹੀ ਆ ਵੀ ਤੁਹਾਨੂੰ ਕੋਈ ਕਹੂਗਾ। ਇੱਥੇ ਤਾਂ ਠੀਕ ਆ, ਆਪਣਾ ਜੀਵਨ ਤੁਸੀਂ ਨਾ ਪਿੱਛੇ ਖੜ੍ਹ ਕੇ ਰੰਗਮੰਚ ਦੇਖੋ, ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ ਤੇ ਚੁੱਪ ਕਰਕੇ ਆਪਣਾ ਰਾਹ ਬਣਾਓ, ਤੁਰੀ ਜਾਓ।
ਜਿਹੜੇ ਲੋਕ ਤੇ ਬੜਾ ਅੱਛਾ ਕੰਮ ਕਰ ਰਹੇ ਨੇ ਕੁਲਮੀਤ ਜੀ, ਅਸੀਂ ਤੇ ਬੜਾ ਖੁਸ਼ ਹੁੰਦੇ ਹਾਂ ਉਹਨਾਂ ਨੂੰ ਦੇਖ ਕੇ।
ਲੇਕਿਨ ਜਿਹੜੇ ਲੋਕ ਸਾਡੀ ਕੌਮ ਨੂੰ ਬਦਨਾਮ ਕਰ ਰਹੇ ਨੇ, ਉਹਦੇ ਵਾਸਤੇ ਸਾਨੂੰ ਕੁਝ ਕਰਨਾ ਚਾਹੀਦਾ, ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਕਦਮ ਉਠਾਉਣਾ ਚਾਹੀਦਾ, ਕਿਉਂਕਿ ਸਾਡਾ ਤੇ ਉਹ ਹਾਲ ਹੈ, ਜੋ ਹੋਇਆ ਇਹ ਹੋਣਾ ਹੀ ਸੀ, ਹੋਣੀ ਹੋਣੀ ਉਹ ਰੁਕਦੀ ਨਹੀਂ।
ਹਾਂ,
ਜਿਹੜੀ ਗੱਲ ਇੱਕ ਵਾਰੀ ਟੁਰ ਪਏ ਉਹ ਫਿਰ ਐਵੇਂ ਮੁੱਕਦੀ ਨਹੀਂ।
ਉਹ ਮੁੱਕਦੀ ਨਹੀਂ।
ਕੁਝ ਇੰਜ ਵੀ ਰਾਹਾਂ ਔਖੀਆਂ ਸਨ, ਕੁਝ ਗੱਲ ਵਿੱਚ ਗਮ ਦਾ ਤੌਕ ਵੀ ਸੀ, ਕੁਝ
ਹਾਂ,
ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ, ਕੋਈ ਮੈਨੂੰ।
ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਸਾਨੂੰ ਮਰਨ ਦਾ ਸ਼ੌਕ ਵੀ ਸੀ।
ਦਾ ਸ਼ੌਕ ਵੀ।
ਵਾਹ ਜੀ ਵਾਹ ਵਾਹ,
ਅੱਛਾ, ਚਲੋ ਹਜੇ ਮਰਨ ਦੀਆਂ ਗੱਲਾਂ ਨਹੀਂ ਕਰਨੀਆਂ ਆਪਾਂ ਇਹ।
ਆਏ ਸ਼ੌਕ ਬੜਾ ਬੱਲਾ, ਸਹੀ ਗੱਲ ਆ।
ਅੱਛਾ, ਉਹ ਨਾ ਆਪਣੇ ਹੁਣ ਦੇਖੋ, ਆਪਾਂ ਗੱਲ ਕਰਦੇ ਸੀ ਵੀ ਜਦੋਂ ਇੰਨੀ ਬਹੁਤਾਤ ਨਹੀਂ ਸੀ ਜਾਂ ਕਹਿ ਲਓ ਵੀ ਲੋਕਾਂ ਦੀਆਂ ਜੇਬਾਂ 'ਚ ਇੰਨੀ ਮਾਇਆ ਨਹੀਂ ਸੀ ਹੈ, ਤੇ ਲੋਕੀ ਬੜਾ ਵਧੀਆ ਜੀਵਨ ਬਤੀਤ ਕਰਦੇ। ਕਿਸੇ ਕਿਸੇ ਨੇ ਸੁਣਿਆ ਸੀਗਾ ਵੀ ਕਿਤੇ ਵੀ ਆਹ ਠਾਹ ਠੂਹ ਹੋ ਰਹੀ ਆ ਆਪਣੇ, ਚਾਹੇ ਵੈਨਕੂਵਰ ਦੀ ਗੱਲ ਲੈ ਲਓ, ਲੋਕੀ ਮਿੱਲਾਂ 'ਚ ਕੰਮ ਕਰਦੇ ਸੀਗੇ ਜਾਂ ਕਿਤੇ ਕੰਸਟਰਕਸ਼ਨ 'ਚ ਕੰਮ ਕਰਦੇ ਸੀ, ਹੋਰ ਕਾਰੋਬਾਰ ਸੀ, ਥੋੜ੍ਹੇ ਪੈਸੇ ਮਿਲਦੇ ਸੀ, ਆਰਾਮ ਨਾਲ ਆਪਣੇ ਪਰਿਵਾਰ ਚਲਾਉਂਦੇ ਸੀ।
ਡਰ ਡਰਾਈਏ ਵਾਲਾ ਗੱਲ ਕੋਈ ਨਹੀਂ ਸੀ, ਕਦੀ ਸੋਚਿਆ ਨਹੀਂ ਵੀ ਜਿਹੜਾ ਉਹ ਹਾਂ, ਉਹ ਕੈਨੇਡਾ ਤਾਂ ਅੱਜ ਦਾ ਕੈਨੇਡਾ ਦਾ
ਹੈ ਹੀ ਨਹੀਂ ਸੀ, ਦਰਵਾਜ਼ੇ ਖੁੱਲ੍ਹੇ, ਹੈ ਨਾ?
ਕਿੰਨਾ ਅਫਸੋਸ ਹੁੰਦਾ ਜੀ ਸੁਣ ਕੇ ਕਿ ਹੁਣ ਉਹ ਚਾਹੁੰਦੇ ਪਏ ਨੇ ਕਿ ਜਿਹੜੇ ਲੋਕ ਸਾਨੂੰ ਧਮਕੀਆਂ ਦੇ ਰਹੇ ਸਨ ਇੱਥੇ, ਉਹਨਾਂ ਵਾਸਤੇ ਉਹ ਹੁਣ ਦਹਿਸ਼ਤਗਰਦੀ ਦੀ ਦਫਾ ਲਗਵਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜਿਹੜਾ ਆ ਜ਼ਮੀਨ। ਹਾਂ ਹਾਂ
ਨਹੀਂ ਫਿਰ ਚੱਕ ਸਾਹਿਬ ਦੇਖੋ, ਜਦੋਂ ਹੁਣ ਦੁਨੀਆ ਡਰਦੀ ਹੈ, ਆਪਣੇ ਹੀ ਬੰਦੇ ਹੁਣ ਉੱਥੇ ਵੈਨਕੂਵਰ ਸ਼ਹਿਰ ਦੀ ਗੱਲ ਆ ਜੀ, ਇੱਥੇ ਤੁਹਾਨੂੰ ਪਤਾ ਆਪਣੇ ਵੀ ਵੈਸੇ ਤਾਂ ਐਡਮਿੰਟਨ ਦੇ ਵਿੱਚ ਵੀ ਪੁਲਿਸ ਵਾਲਿਆਂ ਨੇ ਉਹ ਕੀਤੀ ਸੀ ਨਾ, ਇੱਕ ਵਾਰੀ ਮੀਟਿੰਗ ਕੀਤੀ ਸੀਗੀ ਲੋਕਾਂ ਦੇ ਨਾਲ ਵੀ ਭਾਈ ਤੁਹਾਡੇ ਆਹ ਆਹ ਗੱਲਾਂ ਹੋ ਰਹੀਆਂ ਵੀ ਇੱਥੇ ਆਓ।
ਹਾਂ ਜੀ ਹਾਂ,
ਔਰ ਉਹਦੇ 'ਚ ਪੁਲਿਸ ਮੇਨ ਮੰਗਦੀ ਕੀ ਹੈ ਲੋਕਾਂ ਤੋਂ ਵੀ ਭਾਈ ਤੁਸੀਂ ਸਾਡਾ ਸਾਥ ਦਿਓ, ਸਾਨੂੰ ਇਨਫੋਰਮੇਸ਼ਨ ਦਿਓ।
ਸਾਥ ਦਿਓ, ਬਿਲਕੁਲ।
ਅੱਛਾ, ਹੁਣ ਉਹ ਗੱਲ ਦਾ ਆਪਾਂ ਨੂੰ ਆਪਣੇ ਭਾਈਚਾਰੇ ਦਾ ਸਾਰੇ ਦਾ ਪਤਾ, ਚਾਹੇ ਉਹ ਵੈਨਕੂਵਰ ਹੈ ਚਾਹੇ ਐਡਮਿੰਟਨ ਹੈ, ਉਦੋਂ ਸਾਰੇ ਲੋਕੀ ਚੁੱਪ, ਜਿਹਦੇ ਸਿਰ ਪੈਂਦੀ ਆ ਉਹ ਭੁਗਤਦਾ, ਭਈ ਉਹਦੇ ਨਾਲ ਕੀ ਬੀਤਦੀ ਹੈ ਤਾਂ ਉਹੀ ਜਾਣਦਾ ਨਾ ਜੀ।
ਬਿਲਕੁਲ।
ਹੁਣ ਦੇਖੋ ਵੈਨਕੂਵਰ 'ਚ ਪਹਿਲਾਂ ਲੋਕੀ ਇਸ ਕਰਕੇ ਚੁੱਪ ਬੈਠੇ ਰਹੇ, ਉਹ ਜਿੱਦਾਂ ਹੈ ਨਹੀਂ ਇੱਕ ਆਪਣੇ ਉਹ ਕਹਾਵਤ ਭਈ ਜਦੋਂ ਲੋਕ ਉਹ ਯੂਨੀਅਨ ਵਾਲਿਆਂ ਲਈ ਆਏ ਤਾਂ ਮੈਂ ਉਦੋਂ ਚੁੱਪ ਰਿਹਾ ਕਿਉਂਕਿ ਮੈਂ ਯੂਨੀਅਨ ਦਾ ਮੈਂਬਰ ਨਹੀਂ ਸੀ, ਫਿਰ ਉਹ ਫਲਾਨਿਆਂ ਲਈ ਆਏ ਤੇ ਮੈਂ ਤਾਂ ਵੀ ਚੁੱਪ ਰਿਹਾ, ਫਿਰ ਉਹ ਹੁਣ ਉਹ ਕਰਦੇ ਕਰਦੇ ਉੱਥੇ ਫਿਰ ਬੰਦੇ ਜਦੋਂ ਉਹਦੇ ਲਈ ਆ ਗਏ ਤਾਂ ਕੋਈ ਹੋਰ ਬੋਲਣ ਵਾਲਾ ਨਾ ਰਿਹਾ।
ਰਾਈਟ, ਯਾ ਬੋਲਣ ਵਾਲਿਆਂ ਨੇ ਨਹੀਂ
ਇਸੇ ਤਰ੍ਹਾਂ ਹੁਣ ਵੈਨਕੂਵਰ ਦੇ ਵਿੱਚ ਕਹਾਣੀ ਇਹ ਹੋ ਗਈ ਆ, ਹਜੇ ਅੱਜ ਕੱਲ੍ਹ ਦੀਆਂ ਖਬਰਾਂ ਸੀਗੀਆਂ ਜਨਾਬ ਵੀ ਉਹ ਕਹਿੰਦੇ ਉੱਥੇ ਜਿਹੜੇ ਕੀ ਕਹਿੰਦੇ ਨੇ ਲਾ ਸੁਸਾਇਟੀ ਵਾਲੇ ਆ, ਉਹਨਾਂ ਨੂੰ ਵੀ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ,
ਧਮਕੀਆਂ, ਹਾਂ,
ਲਓ ਦੇਖ ਲਓ ਜੀ।
ਵਕੀਲਾਂ ਨੂੰ ਆ ਰਹੀਆਂ ਨੇ ਧਮਕੀਆਂ।
ਹੂੰ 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 ਹੂੰ।
ਔਰ ਜਦੋਂ ਇੱਦਾਂ ਦਾ ਮਾਹੌਲ ਬਣ ਜਾਂਦਾ ਜੀ, ਫਿਰ ਤੁਸੀਂ ਹੁਣ ਦੱਸੋ ਗਾਂਹ ਮੁਲਕ ਕਿਹੜਾ ਜਿੱਧਰ ਨੂੰ ਜਾਣਾ
ਨਹੀਂ ਜੀ ਨਹੀਂ, ਕੋਈ ਉਹ ਮਤਲਬ ਅੱਜ ਕੱਲ੍ਹ ਸਹਿਮ ਦਾ ਮਾਹੌਲ ਬਹੁਤ ਆ ਜ਼ਿਆਦਾ, ਜਾਣੀ ਕਿ ਡਰਾਵਾ ਉੱਥੇ ਇੰਨਾ ਕੁ ਦਿੱਤਾ ਜਾਂਦਾ ਕਿ ਹਰ ਬੰਦਾ ਸਹਿਮਿਆ ਰਹਿੰਦਾ ਸ਼ਾਮ ਨੂੰ ਵੀ ਬਚਾਅ ਵਿੱਚ।
ਵੈਨਕੂਵਰ ਦੇ ਵਿੱਚ?
ਹਾਂ, ਬਚਾਅ ਵਿੱਚ ਵੀ ਬਚਾਅ ਆ, ਪਰ ਕਰੋਗੇ ਕਿਸ ਤਰ੍ਹਾਂ?
ਹਾਂ, ਹੁਣ ਉੱਥੇ ਮੀਟਿੰਗਾਂ ਹੋ ਰਹੀਆਂ। ਆਪਾਂ ਜਿਹੜੀ ਗੱਲ ਚੱਲੀ ਸੀ ਵੀ ਉੱਥੇ ਆ ਥੋੜ੍ਹੇ ਦਿਨ ਹੀ ਹੋਇਆ ਇੱਕ ਬਹੁਤ You know ਵੱਡਾ ਕਾਰੋਬਾਰੀ ਸੀਗਾ
ਹਾਂ ਜਿਹੜਾ ਦਰਸ਼ਨ ਸਿੰਘ ਸਾਹਸੀ, ਹਾਂ,
ਉਹਨਾਂ ਦੇ ਗੋਲੀਆਂ ਮਾਰ ਦਿੱਤੀਆਂ। ਦੇਖੋ, ਜਦੋਂ ਆਪਣੀ ਗੱਡੀ 'ਚ ਹੀ ਬੈਠਿਆ ਤੇ ਉੱਥੇ ਕਿਸੇ ਬੰਦੇ ਨੇ ਆ ਕੇ ਗੋਲੀਆਂ ਮਾਰੀਆਂ, ਉਹਨਾਂ ਦੀ ਜਾਨ ਲੈ ਲਈ। ਔਰ ਉਦੋਂ ਬਾਅਦ ਹੁਣ ਲੋਕ ਸਾਰੇ ਇਕੱਠੇ ਹੋ ਰਹੇ ਆ, ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਹੱਲ ਕੋਈ ਲੱਭ ਨਹੀਂ ਰਿਹਾ। ਹੁਣ ਗੱਲ ਆਉਂਦੀ ਉੱਥੇ ਜਿਹੜੀ ਆਪਾਂ ਪਹਿਲਾਂ ਕਰਦੇ ਸੀ ਵੀ ਜਿਹੜੇ ਰਾਜਨੀਤੀ ਵਾਲੇ ਲੋਕ ਆ, ਉਹ ਇਹਦੇ ਬਾਰੇ ਕੀ ਕਰ ਰਹੇ ਆ ਜਾਂ ਕੀ ਕਰਨਾ ਚਾਹੀਦਾ, ਚੱਕ ਸਾਹਿਬ, ਉਹਨਾਂ ਨੂੰ ਦੱਸੋ।
ਉਹ ਦੇਖੋ ਜੀ, ਕਰਨਾ ਉਹਨਾਂ ਨੇ ਕੀ ਆ, ਉੱਥੇ ਜਿੱਦਣ ਮੀਟਿੰਗ ਸੀ ਮੈਨੂੰ ਕਿਸੇ ਭਾਈ ਬੰਦੇ ਨੇ ਦੱਸਿਆ ਵੀ ਉੱਥੇ ਸਿਰਫ ਹਰਬ ਧਾਰੀਵਾਲ ਹੋਣਾ ਤੋਂ ਬਗੈਰ ਕੋਈ ਹੋਰ ਰਾਜਨੀਤਿਕ ਸੌਰੀ, ਸੁੱਖ ਧਾਰੀਵਾਲ ਹੋਣਾ ਤੋਂ ਬਗੈਰ ਇੱਕ ਅੱਧਾ ਬੰਦਾ ਕੋਈ ਹੋਰ ਪਹੁੰਚਿਆ, ਵਰਨਾ ਉੱਥੇ ਕੋਈ ਪਹੁੰਚਿਆ ਹੀ ਨਹੀਂ ਜੀ।
ਹਰਬ ਨਹੀਂ ਜੀ, ਸੁੱਖ ਧਾਲੀਵਾਲ।
ਸਾਰੇ ਆਰਡੀਨਰੀ ਬੰਦੇ ਸੀਗੇ ਜਿਹੜੇ ਹਾਅ ਦਾ ਨਾਅਰਾ ਮਾਰਦੇ ਸੀ, ਜਾਂ ਹਾਂ ਰੇਡੀਓ ਵਾਲੇ ਜਿਹੜੇ ਉੱਥੇ ਕਾਰਕੁਨ ਬੰਦੇ ਸੀਗੇ ਉਹ ਜ਼ਰੂਰ ਪਹੁੰਚੇ ਆ ਉੱਥੇ, ਉਹਨਾਂ ਨੇ ਗੱਲਬਾਤ ਕੀਤੀ। ਮੀਡੀਆ ਗਿਆ ਸੀ ਸਾਰਾ। ਹਾਂਜੀ, ਬਾਕੀ ਕੋਈ ਇਹਨਾਂ ਚੋਂ ਕੋਈ ਵੀ ਨਹੀਂ ਪਹੁੰਚਿਆ, ਕਦੀ ਕੋਈ ਗੱਲ ਸੁਣੀ ਨਹੀਂ। ਸੋ ਇਹ ਗੱਲ ਹੋਣੀ ਚਾਹੀਦੀ ਹੈ, ਜਿਹੜੇ ਹੁਣ ਚੁਣ ਕੇ ਬੰਦੇ ਚਾਹੇ ਐਡਮਿੰਟਨ ਦੇ ਹੋਣ ਚਾਹੇ ਵੈਨਕੂਵਰ ਦੇ ਹੋਣ, ਉਹਨਾਂ ਨੂੰ ਇਹ ਪੱਖ ਸਰਕਾਰ ਤੱਕ ਪਹੁੰਚਾਉਣਾ ਚਾਹੀਦਾ। ਆਵਾਜ਼ ਤੇ ਸਾਡੀ ਤਾਂ ਹੀ ਉੱਥੇ ਜਾਵੇ ਨਾ ਜੇ ਇਹ ਗੱਲ ਕਰਨਗੇ, ਤਾਂ ਜੇ ਇਹ ਘੁੱਟੇ ਵੱਟੇ ਬੈਠੇ ਰਹੇ ਤਾਂ ਫਿਰ ਗੱਲ ਕਿਹਨੇ ਕਰਨੀ?
ਇਹ ਦੇਖੋ ਜੀ, ਇਹ ਬੜੀ ਬਹੁਤ ਵੱਡੀ ਮੁਸ਼ਕਲ ਹੈ ਇਸ ਵੇਲੇ, ਔਰ ਇਹਦੇ 'ਚ ਜਿਹੜਾ ਨਾ ਨੁਕਸਾਨ ਭਾਈਚਾਰੇ ਨੂੰ ਹੋ ਸਕਦਾ। ਦੇਖੋ, ਸਾਰੇ ਆਪੋ ਆਪਣੀਆਂ ਗੱਲਾਂ ਦੇ ਵਿੱਚ ਉਲਝੇਵਿਆਂ 'ਚ ਬੈਠੇ ਆ ਲੋਕ ਫਸੇ, ਪਰ ਜਿਹੜੀ ਆਪਣੀ ਅਗਲੀਆਂ ਪੀੜ੍ਹੀਆਂ ਨਾ, ਪੁਸ਼ਤਾਂ, ਜਿਹੜੇ ਛੋਟੇ ਬੱਚੇ ਵੱਡੇ ਹੋ ਰਹੇ ਆ, ਮੈਨੂੰ ਲੱਗਦਾ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਣਗੀਆਂ ਜੇ ਅਸੀਂ ਇਹਨਾਂ ਗੱਲਾਂ ਬਾਤਾਂ ਦੇ ਉੱਤੇ ਰੋਕ ਨਾ ਲਗਵਾਈ।
ਬਿਲਕੁਲ।
ਹਾਂ, ਬਿਲਕੁਲ ਬਿਲਕੁਲ, ਬੜਾ ਬੜਾ ਗੰਭੀਰ ਤੇ ਬੜਾ ਮਸਲਾ ਜਿਹੜਾ ਆ ਵੱਡਾ ਆ ਜੀ ਇਹ।
ਅੱਛਾ, ਹੁਣ ਉਹ ਦੇਖੋ, ਇੱਕ ਪਾਸੇ ਤਾਂ ਇਹ ਕਹਾਣੀ ਸ਼ੁਰੂ ਹੋ ਗਈ, ਦੂਸਰੇ ਪਾਸੇ ਜਿਹੜੀ ਕੈਨੇਡਾ ਸਰਕਾਰ ਆ, ਇਹਨੂੰ ਬਿਪਤਾ ਗੁਆਂਢੀ ਮੁਲਕ ਵੱਲੋਂ ਪਈ ਆ ਵੀ ਉਹ ਜਿੱਦਣ ਦਾ ਟਰੇਡ ਵਾਲੀ ਗੱਲ ਤੋਂ ਟੈਰਿਫ ਲਾ ਛੱਡਿਆ, ਔਰ ਕਿਉਂਕਿ ਆਪਣਾ ਉਹਨਾਂ ਨਾਲ ਤੁਹਾਨੂੰ ਪਤਾ ਬਹੁਤ ਵੱਡਾ ਟਰੇਡਿੰਗ ਪਾਰਟਨਰ ਆ ਅਮਰੀਕਾ ਦੇ ਨਾਲ ਰਿਹਾ ਕੈਨੇਡਾ ਜਿਹੜਾ।
ਬਿਲਕੁਲ ਬਿਲਕੁਲ।
ਉਹਨਾਂ ਨੇ ਉਹ ਟੈਰਿਫ ਲਾਉਣ ਕਰਕੇ ਆਪਾਂ ਨੂੰ ਹੁਣ ਬਹੁਤ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੁਨੀਆ ਭਰ ਵਿੱਚ ਪ੍ਰਾਈਮ ਮਿਨਿਸਟਰ ਹੋਰੀ ਜਾ ਕੇ ਤੇ ਹੋਰ ਪਾਰਟਨਰ ਲੱਭ ਰਹੇ ਆ ਵੀ ਜਿਹੜੇ ਆਪਣੇ ਨਾਲ ਟਰੇਡਿੰਗ ਕਰਨ, ਮਤਲਬ ਅਸੀਂ ਸਮਾਨ ਆਪਣਾ ਜਿਹੜਾ ਇੱਥੋਂ ਕੱਚਾ ਮਾਲ ਆ ਉਹਨਾਂ ਨੂੰ ਭੇਜ ਸਕੀਏ ਜਾਂ ਟੈਕਨੋਲੋਜੀ ਵਾਲਾ ਕੰਮ ਕਰ ਉਹਨਾਂ ਨੂੰ ਭੇਜ ਸਕੀਏ। ਉਹਦੇ ਵਿੱਚ ਹੁਣ ਮਾਰਕੀਟਸ ਲੱਭ ਰਹੇ ਆ ਤੇ ਉਹ ਮਾਰਕੀਟ ਹੈਗੀਆਂ ਜੀ ਜਾਂ ਹਿੰਦੁਸਤਾਨ ਆ ਸਾਰਿਆਂ ਤੋਂ ਵੱਡੀ ਮਾਰਕੀਟ ਜਾਂ ਚੀਨ ਆ
ਜਾਂ ਚਾਈਨਾ। ਹਾਂਜੀ,
ਆਬਾਦੀ ਦੇ ਲਿਹਾਜ਼,
ਆਬਾਦੀ ਦੇ ਲਿਹਾਜ਼ ਨਾਲ ਉਹੀ ਦੇਖਿਆ ਜਾਂਦਾ ਨਾ ਜੀ ਵੀ ਉੱਥੇ ਇੰਨੇ ਮਿਲੀਅਨ ਜਿਹੜੇ ਆ ਬੰਦੇ, ਉਹ ਮਿਡਲ ਕਲਾਸ ਕਹਿ ਦਿੰਦੇ ਆ ਵੀ ਉੱਥੇ ਹੈਗੀ ਆ। ਅੱਛਾ, ਹੁਣ ਜਦੋਂ ਉਹ ਗੱਲ ਆ ਜਾਂਦੀ ਆ ਤੇ ਹੁਣ ਲੋਕਾਂ ਦਾ ਨਾ ਗੁੱਸਾ ਜਿਹਾ ਬਿਲਡ ਅਪ ਹੋ ਰਿਹਾ ਵੀ ਇੱਕ ਪਾਸੇ ਤਾਂ ਇੱਥੇ ਲੋਕਾਂ ਨੂੰ ਧਮਕੀਆਂ ਆ ਰਹੀਆਂ ਔਰ ਦੂਸਰੇ ਪਾਸੇ ਸਾਡੇ ਦੇਸ਼ ਦੀ ਜਿਹੜੀ ਫੋਰਨ ਮਿਨਿਸਟਰ ਆ, ਉਹ ਉੱਥੇ ਗਈ ਸੀ ਇੰਡੀਆ ਪਿੱਛੇ ਜਿਹੇ, ਗੱਲਬਾਤ ਕਰਕੇ ਆਈ ਆ। ਜੈ ਸ਼ੰਕਰ ਜਿਹੜਾ ਉਹਨਾਂ ਦਾ ਫੋਰਨ ਮਿਨਿਸਟਰ, ਉਹ ਹੁਣ ਇੱਥੇ ਆਇਆ ਸੀਗਾ, ਉਹ ਗੱਲਬਾਤ ਕਰ ਰਿਹਾ। ਪਰ ਜਿਹੜਾ ਅਸਲੀ ਮੁੱਦਾ ਉਹਨਾਂ ਦੇ ਨਾਲ, ਇੱਕ ਪਾਸੇ ਜਿਹੜੀ RCMP ਆ ਜਾਂ ਸੀਸਸ ਆ, ਉਹ ਕਹਿ ਰਹੀ ਆ ਵੀ ਇਹ ਟਰਾਂਸ ਰਿਪਰੈਸ਼ਨ ਵਾਲੀ ਜਿਹੜੀ ਗੱਲਬਾਤ ਹੈਗੀ ਆ, ਉਹ ਸਾਡੇ ਮੁਲਕ ਦੇ ਵਿੱਚ ਆਉਣ ਵਾਲੇ ਸਮੇਂ 'ਚ ਉਹ ਕਹਿੰਦੇ ਵਧਣੀ ਆ। ਔਰ ਉਹਨਾਂ ਮੁਲਕਾਂ ਦੇ ਵਿੱਚ ਨਾਂ ਜਿਹੜਾ ਆ, ਉਹਦੇ 'ਚ ਵੱਖਰੇ ਵੱਖ, ਤੁਹਾਨੂੰ ਪਤਾ ਹਿੰਦੁਸਤਾਨ ਦਾ ਵੀ ਆਇਆ ਔਰ ਚੀਨ ਦਾ ਵੀ ਆ ਰਿਹਾ ਜਾਂ ਹੋਰ ਦੇਸ਼ ਵੀ ਹੈਗੇ ਆ। ਤੇ ਉੱਥੇ ਆ ਕੇ ਸਾਡੇ ਜਿਹੜੇ ਰਾਜਨੀਤੀ ਵਾਲੇ ਬੰਦੇ ਜੀ, ਉਹ ਸਾਰੇ ਚੁੱਪ ਹੋ ਜਾਂਦੇ ਆ।
ਕੋਈ ਗੱਲ ਉਹਨਾਂ ਤੱਕ ਜਾ ਹੀ ਨਹੀਂ ਰਹੀ ਜੀ।
ਕੋਈ ਬੋਲ ਨਹੀਂ ਰਿਹਾ ਉੱਥੇ ਵੀ ਭਾਈ ਤੁਸੀਂ ਦੱਸੋ ਕੀ ਕਰੋਗੇ, ਤੁਹਾਡੀ ਸਰਕਾਰ ਆ, ਉਹ ਕੀ ਕਰੂਗੀ? ਸਿਰਫ ਇਕੱਲਾ ਇਹ ਨਾ ਨਾ ਦੇਖੋ ਵੀ ਸਾਡਾ ਟ੍ਰੇਡਿੰਗ ਪਾਰਟਨਰ ਆ, ਬਾਈ ਬੰਦੇ ਮਰਵਾ ਕੇ ਟ੍ਰੇਡ ਕਰਨਾ ਕਿਹੜੀ ਗੱਲ ਹੋਈ ਜੀ?
ਗੱਲ, ਬਿਲਕੁਲ ਬਿਲਕੁਲ।
ਹੋਰ ਮਸਲੇ ਬੜੇ ਗੰਭੀਰ ਹੈ ਜੀ। ਆ ਟਰਾਂਸਪੋਰਟੇਸ਼ਨ ਦਾ ਦੇਖ ਲਓ, ਸ਼ੁਰੂ ਕਰ ਲਓ, ਇਹਦੇ ਵਿੱਚ ਕਿੰਨੇ ਹਜ਼ਾਰ ਬੰਦਿਆਂ ਦੇ ਉਧਰਲੇ ਪਾਸੇ ਦੱਸਦੇ ਆ ਵੀ ਅਮਰੀਕਾ ਦੇ ਵਿੱਚ ਲਾਇਸੈਂਸ ਜਿਹੜੇ ਆ ਕੈਂਸਲ ਹੋ ਰਹੇ।
ਅਮਰੀਕਾ 'ਚ,
ਈਵਨ ਟੋਰਾਂਟੋ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ ਇਹ ਆਵਾਜ਼ ਚੱਲ ਪਈ ਆ। ਤੇ ਹਾਲਾਂਕਿ ਤੁਹਾਨੂੰ ਪਤਾ ਵੀ ਜੇ ਟ੍ਰੇਡ ਦਾ ਕੰਮ ਹੁੰਦਾ ਆ ਤਾਂ ਮਾਲ ਇੱਧਰੋਂ ਉੱਧਰ ਜਾਂ ਉੱਧਰੋਂ ਇੱਧਰ ਪਹੁੰਚਾਉਣਾ ਤਾਂ ਇਹਨਾਂ ਚੀਜ਼ਾਂ ਨੇ ਹੀ ਆ। ਰੇਲਵੇ ਥਰੂ ਜਾਂਦਾ ਜਾਂ ਜਹਾਜ਼ਾਂ ਥਰੂ ਜਾਂਦਾ ਜਾਂ ਟਰੱਕਾਂ ਥਰੂ ਜਾਂਦਾ।
ਬਿਲਕੁਲ।
ਤੇ ਹੁਣ ਹਰ ਇੱਕ ਬੰਦੇ ਨੂੰ ਫੜ ਕੇ ਜੇ ਅੰਦਰ ਹੀ ਕਰੀ ਜਾਣਾ ਤੇ ਉਹ ਟਰੱਕ ਹੁਣ ਆਪੇ ਤਾਂ ਚੱਲਣੇ ਨਹੀਂ ਗੇ।
ਨਹੀਂ ਜੀ, ਉਹ ਤਾਂ ਫਿਰ ਗੱਲਬਾਤ ਹੋਰ ਵੀ ਮਹਿੰਗੀ ਹੋ ਜਾਣੀ।
ਟੈਸਲਾ ਦੀ ਗੱਡੀ ਫਿਰ ਵਾਂਗ ਫਿਰ ਬਗੈਰ ਡਰਾਈਵਰ ਤੋਂ ਚੱਲੂ।
ਉਹ
ਇਹ ਟਰਾਂਸਪੋਰਟੇਸ਼ਨ ਬਗੈਰ ਡਰਾਈਵਰ ਦੇ ਨਹੀਂ ਚੱਲਦੀ।
ਹਾਂ, ਸਹੀ ਗੱਲ।
ਡਰਾਈਵਰਾਂ ਦੀ ਤਾਂ ਜ਼ਰੂਰਤ ਹੈ ਹੀ ਹੈ।
ਬਿਲਕੁਲ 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 ਸਹੀ ਗੱਲ ਹੈ ਜੀ। ਇਹ ਗੰਭੀਰ ਸਮੱਸਿਆ ਇਹ ਵੀ ਹੈ ਜੀ। ਕਈ ਹੋਰ ਸਮੱਸਿਆਵਾਂ ਆਪਣੀਆਂ ਕਮਿਊਨਿਟੀ ਦੇ ਵਿੱਚ ਹੈਗੀਆਂ ਆ, ਜਿਨ੍ਹਾਂ ਬਾਰੇ ਬਹੁਤ
ਦੇਖੋ ਬਹੁਤ ਸਾਰੀ ਗੱਲਬਾਤ ਜਿਹੜੀ ਆ ਕਈ ਪੱਖਾਂ ਤੋਂ ਹੀ ਆ ਰਹੀਆਂ ਜੀ। ਥੋੜ੍ਹੇ ਦਿਨ ਹੋਏ ਜਿਹੜੇ ਉੱਥੇ ਅਮਰੀਕਾ ਦੇ ਵਿੱਚ ਟਰੱਕਿੰਗ ਵਾਲੇ ਸਕੂਲ ਵਗੈਰਾ ਆ, ਉਹਨਾਂ ਦੀ ਉਹ ਪੁੱਛ ਪੜਤਾਲ ਕਰਨ ਲੱਗੇ ਆ।
ਆਹ ਦੇਖ ਲਓ।
ਉਹ ਮੈਂ ਇੱਕ ਗੱਲਬਾਤ ਸੁਣ ਰਿਹਾ ਸੀ ਕਿਸੇ ਵਕੀਲ ਸਾਹਿਬ ਦੀ, ਉਹ ਕਹਿੰਦੇ ਜੀ ਵੀ ਇੱਧਰ ਬਹੁਤ ਸਾਰੇ ਸਕੂਲ ਜਿਹੜੇ ਆ ਉਹ ਕੋਈ ਬੰਦ ਹੀ ਅਖੇ ਹੋ ਗਏ, ਕਿਉਂਕਿ ਉਹਨਾਂ ਦੀ ਹੁਣ ਪੁੱਛ ਪੜਤਾਲ ਹੋ ਰਹੀ ਵੀ ਆ ਜਿਹੜੇ ਐਕਸੀਡੈਂਟ ਹੋਏ ਆ ਜਦੋਂ, ਵੀ ਉਹਨਾਂ ਲੋਕਾਂ ਨੂੰ ਕਿਹਨੇ ਦਿੱਤੇ ਨੇ ਲਾਇਸੈਂਸ, ਕਿਵੇਂ ਉਹਨਾਂ ਨੇ ਅਪਰੂਵ ਕਰ ਦਿੱਤਾ, ਸਾਰੀ ਗੱਲਬਾਤ ਹੈ ਨਾ।
ਡਰਾਈਵਿੰਗ ਸਕੂਲ ਵਾਲੇ।
ਡਰਾਈਵਿੰਗ ਸਕੂਲ ਜਿਹੜੇ ਆ।
ਠੀਕ ਹੈ।
ਉਹ ਹੁਣ ਦੇਖੋ, ਮਤਲਬ ਜਦੋਂ ਇੱਦਾਂ ਦਾ ਕੋਈ ਇੰਸੀਡੈਂਟ ਵਾਪਰਦਾ ਨਾ, ਸਾਡੇ ਆਪਣੀ ਡਿਫੈਂਸ ਦੇ ਵਿੱਚ ਡਰਾਈਵਰਾਂ ਦੇ ਬਹੁਤ ਸਾਰੇ ਲੋਕ ਕਹਿਣ ਲੱਗ ਪੈਂਦੇ, ਦੇਖੋ ਜੀ ਗੋਰੇ ਵੀ ਇੱਦਾਂ ਕਰਦੇ ਆ, ਫਲਾਨੇ ਵੀ ਇੱਦਾਂ ਕਰਦੇ ਆ। ਬਈ ਯਾਰ, ਇਹ ਘੱਟ ਮਤਲਬ ਇੱਦਾਂ ਦੇ ਹਲਕੇ ਪਾਸੇ ਨੂੰ ਕੰਪੈਰੀਜ਼ਨ ਨਾ ਕਰੋ।
ਇਹਨਾਂ ਨੂੰ
ਗੱਲ ਹੈ ਵੀ ਅਸੀਂ ਤਾਂ ਪਛਾਣੇ ਜਾਂਦੇ ਝੱਟ।
ਬਿਲਕੁਲ।
ਰਾਈਟ। ਜਦੋਂ ਅਸੀਂ ਅੱਛਾ ਬਾਹਰ ਪੱਗਾਂ ਬੰਨ੍ਹ ਕੇ ਕੰਮ ਕਾਰ ਕਰਦੇ ਆ, ਉੱਥੇ ਝੱਟ ਪਛਾਣੀ ਜਾਂਦੀ ਕਮਿਊਨਿਟੀ ਤੁਹਾਡੀ।
ਸਾਡੀ ਪਛਾਣ ਹੀ ਇਹ ਹੈ ਜੀ, ਜਦੋਂ ਦਸਤਾਰ ਸਿਰ ਤੇ ਬੱਝੀ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਪੰਜਾਬੀ ਟਰੱਕ ਡਰਾਈਵਰ ਹੈ।
ਨਾਲੇ ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਸਾਨੂੰ ਚਾਹੀਦਾ ਕਿ ਤੁਝਕੋ ਪਰਾਈ ਕਿਆ ਪੜੀ, ਆਪਣੀ ਨਿਬੇੜ ਤੂੰ। ਹਾਂ। ਤੁਹਾਨੂੰ ਦੂਜੇ ਵੱਲ ਦੇਖਣ ਦੀ ਜ਼ਰੂਰਤ ਨਹੀਂ, ਤੁਸੀਂ ਆਪਣੇ ਗਿਰੇਬਾਨ ਵਿੱਚ ਮੂੰਹ ਪਾਓ ਔਰ ਦੇਖੋ ਕਿ ਅਸੀਂ ਕੀ ਰਿਪਰੈਜ਼ੈਂਟ ਕਰ ਰਹੇ ਹਾਂ।
ਐਗਜ਼ੈਕਟਲੀ।
ਸਾਨੂੰ ਆਪਣਾ ਆਪ ਅੱਛਾ ਰੱਖਣਾ ਚਾਹੀਦਾ ਤਾਂ ਕਿ ਲੋਕ ਸਾਡੀ ਮਿਸਾਲ ਦੇਣ।
ਮੈਨੂੰ ਨਾ ਜੀ ਅੱਜ ਇੱਕ ਕਿਸੇ ਦਾ ਫੋਨ ਆਇਆ ਇੱਥੇ ਆਪਣੇ ਐਡਮਿੰਟਨ ਟ੍ਰਾਂਜ਼ਿਟ ਦੀ ਗੱਲ ਆ।
ਜੀ।
ਤੁਹਾਨੂੰ ਯਾਦ ਹੈ ਜਦੋਂ 1984 ਤੋਂ ਬਾਅਦ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਉਸ ਤੋਂ ਬਾਅਦ ਆ ਦਸਤਾਰ ਦੀ ਗੱਲ ਚੱਲੀ ਤੇ ਇਹਨਾਂ ਨੇ ਕਿਹਾ, ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਸਾਨੂੰ ਇਜਾਜ਼ਤ ਦਿਓ ਦਸਤਾਰ ਬੰਨ੍ਹਣ ਲਈ, ਪੱਗ ਰੱਖਣ ਲਈ, ਤੇ ਉਹਨਾਂ ਨੇ ਚਲੋ ਮੰਨ ਲਈ ਗੱਲ।
ਬਿਲਕੁਲ। ਚੱਲੀ ਇੱਥੇ, ਹਾਂ। ਆਹ ਉਸ ਵੇਲੇ ਮੇਅਰ ਜਿਹੜਾ ਸੀਗਾ ਉਹ ਆਪਣੀ ਗੱਲ
ਉਹਨਾਂ ਅਲਾਓ ਕਰ ਲਾਰੈਂਸ ਡਕੋਰ ਹੋਰੀ।
ਯਾ
ਲਾਰੈਂਸ ਡਕੋਰ ਸੁਣਦਾ ਸੀ ਉਹ ਗੱਲ ਨੂੰ।
ਸੁਣਦਾ ਸੀ, ਮੈਨੇਜਰ ਹੋਰਾਂ ਨੇ ਗੱਲ ਕੀਤੀ, ਜੈਫ ਐਟਕਨ ਹੁੰਦੇ ਸੀ ਉਹਨੇ ਦਿਨੀ, ਉਹਨਾਂ ਮੰਨ ਲਈ ਗੱਲ।
ਹਾਂ ਜੀ ਜੀ।
ਅੱਛਾ, ਅਸੀਂ ਉਦੋਂ ਪੰਜ ਛੇ ਕੁ ਬੰਦੇ ਸੀ ਜੀ ਜਿਨ੍ਹਾਂ ਨੇ ਇਹ ਦਸਤਾਰਾਂ ਬਾਅਦ ਦੇ ਵਿੱਚ ਸਜਾਈਆਂ।
ਬਿਲਕੁਲ, ਉਂਗਲਾਂ ਤੇ ਗਿਣ ਸਕਦੇ ਹਾਂ ਆਪਾਂ।
ਹਾਂ, ਪਰ ਉਹ ਇੱਦਾਂ ਸੀਗੀ ਵੀ ਜਿਨ੍ਹਾਂ ਨੇ ਵੀ ਦਸਤਾਰਾਂ ਸਜਾਈਆਂ ਉਹ ਵਧੀਆ ਆਪਣੀ ਦਸਤਾਰ ਸਜਾ ਕੇ, ਜਿੱਦਾਂ ਜੀ ਹਿੰਦੁਸਤਾਨ ਦੀ ਪਹਿਲਾਂ ਫੌਜ 'ਚ ਨਹੀਂ ਬਈ ਸਾਰੇ ਵਧੀਆ ਲੱਗਦੇ ਹੁੰਦੇ, ਆਪਾਂ ਜਦੋਂ ਵੀ ਕਿਤੇ ਉਹਨਾਂ ਦੀ TV 'ਤੇ ਫੋਟੋ ਦੇਖਣੀ ਤਾਂ ਜਦੋਂ ਉਹ ਡਿਸਿਪਲਨ ਦੇ ਵਿੱਚ ਹੁੰਦੇ ਸੀ ਲੋਕ ਤਾਂ ਚੰਗਾ ਲੱਗਦਾ ਸੀ।
ਹਾਂ
ਉਹਨਾਂ ਦੀਆਂ ਤਸਵੀਰਾਂ ਦੇਖ ਕੇ ਲੋਕ ਕਹਿੰਦੇ ਵੀ ਲੈ ਵੀ ਆਹ ਹਿੰਦੁਸਤਾਨ ਦੀ ਫੌਜ ਆ, ਆਹ ਸਿੱਖਾਂ ਦੀ ਰੈਜੀਮੈਂਟ ਆ।
ਹਾਂ
ਰੈਜੀਮੈਂਟ, ਯਾ।
ਬਿਲਕੁਲ ਬਿਲਕੁਲ।
ਅੱਛਾ, ਹੁਣ ਉਹ ਇੱਥੇ ਮੈਨੂੰ ਜਿਸ ਸ਼ਖਸ ਦਾ ਕਿਸੇ ਦਾ ਫੋਨ ਆਇਆ, ਉਹ ਕਹਿੰਦੇ ਜੀ ਵੀ ਇੱਥੇ ਹੁਣ ਲੋਕੀ ਕੀ ਕਰਦੇ ਆ, ਕਈ ਤਾਂ ਉਹ ਸਾਫੇ ਬੰਨ੍ਹ ਕੇ ਹੀ ਜਾ ਰਹੇ ਆ ਬੱਸ ਚਲਾਉਣ।
ਅੱਛਾ ਜੀ।
ਤੁਸੀਂ ਦੱਸੋ ਵੀ ਜੇ ਸਾਨੂੰ ਇਜਾਜ਼ਤ ਦੇ ਦਿੱਤੀ ਆ, ਸਾਨੂੰ ਇੰਨੀ ਕੁ ਤਾਂ ਮਾਣ ਮਰਿਆਦਾ ਰੱਖਣੀ ਚਾਹੀਦੀ ਨਾ। ਅਸੀਂ ਗੁਰਦੁਆਰੇ ਨਹੀਂ ਜਾ ਰਹੇ, ਗੁਰੂ ਘਰ ਜਾਣਾ, ਤੁਸੀਂ ਜੋ ਜੀ ਸਦਕੇ ਤੁਹਾਡਾ ਜਿੱਦਾਂ ਦਾ ਵੀ ਤੁਸੀਂ ਡਰੈਸ ਅਪ ਪਹਿਰਾਵਾ ਪਾਉਂਦੇ ਧਾਰਮਿਕ ਪੱਖ ਤੋਂ, ਤੁਸੀਂ ਉੱਦਾਂ ਦਾ ਕਰਕੇ ਜਾਓ।
ਪਹਿਰਾਵਾ ਪਾਉਣਾ ਚਾਹੋ ਪਾ ਸਕੋ। ਬਿਲਕੁਲ ਬਿਲਕੁਲ।
ਇੱਧਰ ਤੁਸੀਂ ਕੰਮ 'ਤੇ ਜਾ ਰਹੇ ਆ, ਤੁਸੀਂ ਉੱਥੇ ਇੰਪਲੋਇਮੈਂਟ ਆ ਤੁਹਾਡੀ, ਤੁਸੀਂ ਉੱਥੇ ਹੋਰ ਲੋਕਾਂ ਨੂੰ ਮਿਲਣਾ, ਤੁਸੀਂ ਦਾੜ੍ਹੀ ਕੇਸ ਆਪਣੇ ਜਿੱਦਾਂ ਵਧੀਆ ਬਣਾ ਕੇ ਜਾਓ। ਇਹ ਨਹੀਂ ਵੀ ਉੱਥੇ ਦੁਪਹਿਰਾ ਦਿਨ ਦਾ ਤੁਸੀਂ ਠਾਠਾ ਬੰਨ੍ਹ ਕੇ ਜਾ ਰਹੇ ਆ।
ਹੂੰ।
ਮੈਂ ਇਹ ਚੰਗਾ ਨਹੀਂ ਲੱਗਦਾ। ਮੈਂ ਹੁਣ ਹੋ ਸਕਦਾ ਕਈ ਬੰਦੇ ਇਹਨਾਂ ਗੱਲਾਂ 'ਤੇ ਗੁੱਸਾ ਕਰਨ ਵੀ ਆਹ ਗੱਲ ਇੱਦਾਂ ਕਿਉਂ ਆ ਕਿਉਂ, ਪਰ ਸਾਨੂੰ ਮੇਰੇ ਖਿਆਲ ਉਹ 'ਤੇ ਨਾ ਸੋਚ ਵਿਚਾਰ ਕਰਨੀ ਚਾਹੀਦੀ ਹੈ ਵੀ ਦੇਖੋ ਇਹਦੇ 'ਚ ਪੂਰੀ ਕਮਿਊਨਿਟੀ ਦੀ ਗੱਲ ਹੈ, ਕਿਸੇ ਇੱਕ ਇਕੱਲੇ ਤੇ ਇਕੱਲੇ ਬੰਦੇ ਦੀ ਗੱਲ ਨਹੀਂ ਗੀ ਹੁੰਦੀ, ਪੂਰੀ ਕਮਿਊਨਿਟੀ ਦਾ ਇਮੇਜ ਬਣਦਾ ਉਹਦੇ 'ਤੇ।
ਨਾ ਨਾ ਨਾ।
ਹੁਣ ਤੁਸੀਂ ਦੱਸੋ ਨਾ, ਜੇ ਦਿਨ ਨੂੰ ਇੱਥੇ ਬੰਦਾ ਕੋਈ ਠਾਠਾ ਬੰਨ੍ਹ ਕੇ ਤੁਰਿਆ ਫਿਰਿਆ ਸੜਕ 'ਤੇ, ਤਾਂ ਅਗਲਾ ਸੋਚਦਾ ਵੀ ਆਹ ਕਿਹੜਾ ਬੰਦਾ ਬਈ।
ਬਿਲਕੁਲ ਬਿਲਕੁਲ। ਆਹ
ਉਹ ਠੀਕ ਆ, ਉਹ ਕੋਵਿਡ ਦੇ ਦਿਨਾਂ 'ਚ ਤਾਂ ਲੋਕਾਂ ਨੇ ਮਾਸਕ ਜਿਹਾ ਪਾਏ ਸੀ ਤਾਂ ਉਹ ਪਤਾ ਲੱਗਦਾ।
ਨਹੀਂ ਸੀ ਪਤਾ ਲੱਗਦਾ। ਹਾਂ
ਹੁਣ ਤੁਸੀਂ ਚੰਗੇ ਭਲੇ ਦੇ ਸਮਿਆਂ ਦੇ ਵਿੱਚ ਤੁਸੀਂ ਪਾ ਬੰਨ੍ਹ ਕੇ ਠਾਠਾ ਤੁਰੇ ਫਿਰੋ ਤਾਂ ਉਹ ਕੋਈ ਗੱਲ ਥੋੜ੍ਹਾ ਬਣਦੀ ਹੈ ਜੀ। ਤੇ ਮਤਲਬ ਥੋੜ੍ਹਾ ਟਾਈਮ ਪਹਿਲਾਂ ਉੱਠ ਖੜੋ।
ਹਾਂ। ਘਰੋਂ ਜਦੋਂ ਵੀ ਨਿਕਲੋ ਆਪਣੇ ਆਪ ਨੂੰ ਵਧੀਆ ਸਜਾ ਕੇ, ਵਧੀਆ ਕੱਪੜਾ ਲੀੜਾ ਪਾ ਕੇ ਤੁਰਨਾ ਚਾਹੀਦਾ ਜੀ।
ਇੱਦਾਂ ਫਿਰ ਦੇਖੋ ਆਪਾਂ ਪ੍ਰੋਗਰਾਮ ਦੀ ਸਮਾਪਤੀ ਕਰਨੀ, ਪਰ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਇੱਕ ਅੱਧਾ ਥੋੜ੍ਹਾ ਜਿਹਾ ਤਰੰਨਮ ਦੇ ਵਿੱਚ ਗੱਲ ਸੁਣਾਓ ਕੋਈ, ਉਹ ਨਿਜ਼ਾਮਦੀਨ ਵਾਲੀ ਗੱਲ ਸੁਣਾਓ ਜਰਾ।
ਉਹ ਚੱਕ ਸਾਹਿਬ ਹਾਂ, ਉਹ ਆ ਕਹਿੰਦਾ ਪਾਣੀ ਛੱਪੜੀ ਚੋਂ ਗਾਂ ਪੀਤਾ,
ਪਾਣੀ ਛੱਪੜੀ ਤੋਂ ਗਾਂ ਪੀਤਾ,
ਪਾਣੀ ਛੱਪੜੀ ਤੋਂ ਗਾਂਹ
ਹਾਏ
ਗਾਂ
ਪੀਤਾ।
ਪਾਣੀ ਛੱਪੜੀ ਚੋਂ ਗਾਂ ਪੀਤਾ, ਬਈ ਦਿਲ ਤਸਦੀਕ ਕੀਤੀ,
ਪੀਤਾ ਤੋਂ ਗਾਂ ਪੀਤਾ, ਤਸਦੀਕ
ਅਸੀਂ ਸੌਦਾ ਈ ਤਾਂ
ਕੀਤਾ।
ਵੇ ਮਾਹੀਆ।
ਸੌਦਾ ਈ
ਤਾਂ ਕੀਤਾ।
ਅਸੀਂ ਸੌਦਾ ਈ
ਲਓ ਜੀ।
ਹਾਂਜੀ।
ਇਹ ਜੋ ਕੁਝ ਅਸੀਂ ਅਰਜ਼ ਕਰਤੀ ਹੈ ਲੋਕਾਂ ਨੂੰ, ਜੀ, ਉਹਨਾਂ ਨਾਲ ਬੇਨਤੀ ਚਾਹੁੰਦੇ ਹਾਂ ਹੁਣ ਇੱਕ ਚੀਜ਼ ਕਹਿਣ ਦੇ ਬਾਅਦ, ਜੀ, ਕਿ ہم نے تو جی جلا کے سرِ عام رکھ دیا۔
ਹਾਂ। ਹਾਏ ਹਾਏ।
اب جس کا جی چاہے وہی پائے روشنی۔
کیا بات ہے، کیا بات ہے، کیا بات ہے۔
ਅਲਬਰਟਾ ਵੀਕਲੀ ਦੇਖਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦਾ ਵੀ ਅਸੀਂ ਤੁਹਾਨੂੰ ਬੋਰ ਨਹੀਂ ਕੀਤਾ ਹੋਵੇਗਾ।
Thank you ਜੀ, ਬਹੁਤ ਬਹੁਤ ਸ਼ੁਕਰੀਆ। ਰੱਬ ਰਾਖਾ, ਸ਼ਬ ਬਖੈਰ, ਸਤਿ ਸ੍ਰੀ ਅਕਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।